ਜਿਹੜੇ ਵੀਰ ਗਮਲਿਆਂ ਦੇ ਵਿੱਚ ਸਬਜ਼ੀ ਲਾਉਣਾ ਚਾਹੁੰਦੇ ਆ, ਉਹ ਵੀ ਬਿਨਾਂ ਮਿੱਟੀ ਤੋਂ, ਯਾਨੀ ਕਿ ਮਿੱਟੀ ਤਾਂ ਸਹੀ ਹੋਵੇ, ਬਿਲਕੁਲ ਲਾਈਟ weight ਮਿੱਟੀ ਹੋਵੇ, ਹੈ ਨਾ, ਉਹ ਚੀਜ਼ ਦੱਸਣ ਲੱਗਿਆ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਟਰਾਇਲ ਵੀ ਕੀਤਾ, ਕਿੰਨੀ ਵਧੀਆ ਫਰੂਟਿੰਗ ਹੋਈ ਹੋਈ ਆ। ਤੁਸੀਂ ਦੇਖ ਸਕਦੇ ਹੋ ਪੱਤੇ ਵੀ ਫੁੱਲ ਵਧੀਆ, ਪੂਰਾ ਹਰਾ ਭਰਾ ਬੂਟਾ ਖੜਾ। ਇਹ 'ਚ ਮਿੱਟੀ ਨਹੀਂ ਆਪਾਂ ਨੇ ਵਰਤੀ ਹੋਈ। ਆਹ ਜਿਹੜੇ ਦੇਖ ਰਹੇ ਆ ਨਾ ਤੁਸੀਂ ਗਮਲਾ, ਤਾਂ ਤੁਹਾਨੂੰ ਦਿਖਾ ਵੀ ਦਿੰਨੇ ਆਪਾਂ ਤੇ ਅੱਗੇ ਦੱਸਾਂਗੇ ਵੀ ਕਿਵੇਂ ਤਿਆਰ ਕਰਨੀ ਹੈ। ਪੂਰੀ ਵੀਡੀਓ ਜ਼ਰੂਰ ਦੇਖਿਓ। ਆ ਦੇਖੋ ਤੁਸੀਂ, ਇਹਦੇ 'ਚ ਮਿੱਟੀ ਨਜ਼ਰ ਨਹੀਂ ਆਊਗੀ ਤੁਹਾਨੂੰ। ਕੀ ਕੀ ਪਾਇਆ ਹੋਇਆ, ਕਿੱਦਾਂ ਤਿਆਰ ਕਰਨੀ ਹੈ, ਸਾਰੀ ਵਿਧੀ ਆਪਾਂ ਤੁਹਾਨੂੰ ਇਹੀ ਵੀਡੀਓ ਦੇ ਵਿੱਚ ਦੱਸ ਦੇਣੀ ਆ। ਤੁਸੀਂ ਬੂਟੇ ਦੇਖ ਲਓ, ਵਧੀਆ ਖੜੇ ਨੇ, ਹਰੇ ਭਰੇ ਨੇ। ਜੇ ਕੋਈ ਪ੍ਰੋਬਲਮ ਆਂਦੀ ਆ, ਜਿਵੇਂ ਥੋੜੀ ਬਹੁਤੀ ਆਈ ਆ, ਉਹ ਵੀ ਮੈਂ ਇਸੀ ਵੀਡੀਓ ਦੇ ਵਿੱਚ ਸ਼ੇਅਰ ਕਰੂੰਗਾ। ਤੁਸੀਂ ਧਿਆਨ ਨਾਲ ਦੇਖਿਓ ਤੇ ਆਪਣੀ ਮਿੱਟੀ ਗਮਲੇ ਦੀ ਬਣਾ ਸਕਦੇ ਹੋ ਤੇ ਘਰ ਦੇ ਵਿੱਚ ਗਮਲਿਆਂ ਦੇ ਵਿੱਚ ਸਬਜ਼ੀ ਲਾ ਸਕਦੇ ਹੋ, ਫੁੱਲ ਬੂਟੇ ਲਾ ਸਕਦੇ ਹੋ, ਕੁਝ ਵੀ ਲਾ ਸਕਦੇ ਹੋ। ਇਹਨਾਂ ਛੱਤਾਂ ਦੇ ਉੱਤੇ ਜ਼ਿਆਦਾ ਵਜਨ ਨਾ ਹੋਵੇ, ਇਸ ਕਰਕੇ ਆਪਾਂ ਨੇ ਇਹ ਮਿੱਟੀ ਸਪੈਸ਼ਲ ਤਿਆਰ ਕੀਤੀ ਹੈ। ਉਹ ਟਰਾਇਲ ਕੀਤਾ, ਵਧੀਆ ਲੱਗਿਆ, ਫਿਰ ਆਪਾਂ ਵੀਡੀਓ ਸ਼ੇਅਰ ਕੀਤੀ। ਤਾਂ ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਲਿੱਤੀ ਹੈ ਇੱਕ ਗਮਲਾ ਭਰ ਕੇ ਜਿਹੜਾ ਚੌਲਾਂ ਦੀ ਫੱਕ ਹੁੰਦੀ ਹੈ, ਹਨਾ। ਪਹਿਲਾਂ ਤਾਂ ਇੱਕ ਸਾਲ ਮੈਂ ਇਹਨੂੰ ਰੱਖਿਆ, ਤੁਸੀਂ ਦੇਖੋ ਬਰਾਊਨ ਰੰਗ ਦਾ ਕਰਿਆ, ਹਨਾ। ਫਿਰ ਉਸ ਤੋਂ ਬਾਅਦ ਆਪਾਂ ਨੇ ਜਿਹੜੀ ਆਹ ਚੀਜ਼ ਦੇਖ ਰਹੇ ਹਾਂ ਤੁਸੀਂ, ਇਹਦੇ ਵਿੱਚ ਇਹ ਵਰਮੀ ਕੰਪੋਸਟ ਆ। ਜਿੰਨਾ ਵੀ ਘਰ ਦਾ ਕਚਰਾ ਨਿਕਲਦਾ ਮੇਰਾ ਤੇ ਗਾਰਡਨ ਦਾ ਵੇਸਟ ਜਿੰਨਾ ਵੀ ਨਿਕਲਦਾ, ਹਨਾ, ਆਪਾਂ ਸਾਰਾ ਇਕੱਠਾ ਕਰਕੇ ਉਹਦੀ ਖਾਦ ਬਣਾਉਂਦੇ ਹਾਂ, ਵਰਮੀ ਕੰਪੋਸਟ, ਉਹ ਮਿਕਸ ਕਰ ਲਿਆ। ਇੱਕ ਇਹਦੇ ਵਿੱਚ ਆਪਾਂ ਇੰਨੀ ਜੇ ਹੋਰ ਵਧਾਉਣਾ ਚਾਹੁੰਦੇ ਹਾਂ ਤਾਂ ਕੋਕੋ ਪੀਟ ਪਾ ਸਕਦੇ ਹਾਂ, ਨਾਰੀਅਲ ਦਾ ਬਰਾਦਾ ਵੀ ਪਾ ਸਕਦੇ ਹਾਂ। ਇਹਨੂੰ ਮਿਕਸ ਕਰ ਲਓ, ਇਹ 'ਚ ਮਿੱਟੀ ਦੀ ਲੋੜ ਨਹੀਂ ਹੈਗੀ। ਇਸ ਤਰ੍ਹਾਂ ਦੀ ਮਿੱਟੀ ਤਿਆਰ ਹੋ ਜੂ, ਬਹੁਤ ਲਾਈਟ weight। ਤੇ ਤੁਸੀਂ ਦੇਖ ਸਕਦੇ ਹੋ ਬੂਟੇ ਆਪਾਂ ਨੇ ਲਾਏ ਆ, ਵਧੀਆ ਚੱਲ ਰਹੇ ਨੇ, ਹਨਾ। ਜੇ ਕੋਈ ਪ੍ਰੋਬਲਮ ਆਉਂਦੀ ਹੈ, ਇੱਕ ਪ੍ਰੋਬਲਮ ਆਈ ਸੀ ਛੋਟੀ ਜਿਹੀ, ਉਹ ਵੀ ਆਪਾਂ ਇਸੀ ਵੀਡੀਓ ਦੇ ਵਿੱਚ ਸ਼ੇਅਰ ਕਰ ਰਹੇ ਹਾਂ। ਅਗਲੀ ਵੀਡੀਓ ਦੇ ਵਿੱਚ ਆਪਾਂ ਦੂਰ ਕਰਾਂਗੇ ਉਹ ਪ੍ਰੋਬਲਮ, ਠੀਕ ਹੈ। ਮੈਂ ਚਾਹੁੰਦਾ ਕਿ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਵੀਰ ਨੇ, ਸਾਰੇ ਮੇਰੇ ਵੀਡੀਓ ਜ਼ਰੂਰ ਦੇਖਿਆ ਕਰਨ। ਜੇ ਤੁਸੀਂ ਘਰ ਦੇ ਵਿੱਚ ਇਸ ਤਰ੍ਹਾਂ ਦੀ ਬਾਗਬਾਨੀ ਕਰਨਾ ਚਾਹੁੰਦੇ ਹੋ ਆਪਣੀ ਛੱਤ ਦੇ ਉੱਤੇ, ਤੁਸੀਂ ਦੇਖੋ ਮੈਂ ਚੱਪਣ ਕੱਦੂ ਦਾ ਬੂਟਾ ਲਾਤਾ, ਹਨਾ। ਇਸ ਤਰ੍ਹਾਂ ਹੀ ਆਪਾਂ ਨੇ ਕਰੇਲੇ ਲਾਏ ਹੋਏ ਆ, ਬੈਂਗਣ ਲਾਏ ਹੋਏ ਆ, ਮਿਰਚਾਂ ਲਾਈਆਂ ਹੋਈਆਂ ਨੇ। ਹਰ ਚੀਜ਼ ਆਪਾਂ ਇਸੀ ਤਰੀਕੇ ਨਾਲ ਲਾਈ ਹੋਈ ਹੈ, ਇਹੀ ਵਿਧੀ ਦੇ ਨਾਲ, ਹਨਾ, ਵਧੀਆ ਚੱਲ ਰਹੇ ਨੇ। ਇੱਕ ਥੋੜਾ ਜਿਹਾ ਫਰਕ ਆਇਆ, ਇੱਕ ਆਪਣਾ ਸਾਈਡ ਤੋਂ ਬੂਟਾ ਲਾਇਆ ਹੋਇਆ ਸੀ, ਉਹ 'ਚ ਯੈਲੋ ਪੰਜਾ ਆ ਗਿਆ। ਉਹ ਇਸ ਕਰਕੇ ਆਇਆ, ਥੋੜਾ ਜਿਹਾ ਪਾਣੀ ਵੱਧ ਪੈ ਗਿਆ ਸੀਗਾ ਇਹਦੇ ਵਿੱਚ। ਪਾਣੀ ਨਾ, ਇਹ ਜਿਹੜੇ ਇਹ ਹਲਕਾ ਮਟੀਰੀਅਲ ਆ, ਜਿਵੇਂ ਕੋਕੋ ਪੀਟ ਹੋ ਗਿਆ, ਰਾਈਸ ਹਸਕ ਹੋ ਗਿਆ, ਹਨਾ। ਆਹ ਦੇਖੋ ਤੁਸੀਂ, ਬਿਲਕੁਲ ਮਿੱਟੀ ਵਾਲੇ ਹਰੇ ਪਏ ਆ, ਉਹ 'ਚ ਥੋੜਾ ਥੋੜਾ ਜਿਹਾ ਪੀਲੇਪਨ ਤੇ ਦਿਖਾ ਰਿਹਾ ਸੀਗਾ। ਇਹ ਮਿੱਟੀ ਨੂੰ, ਪਾਣੀ ਨੂੰ ਜ਼ਿਆਦਾ ਅਬਜ਼ੌਰਬ ਕਰਦਾ, ਗਿੱਲਾ ਰਹਿਣ ਕਰਕੇ ਪੀਲਾਪਨ ਜਿਹਾ ਆਇਆ। ਆਪਾਂ ਪਾਣੀ ਘਟਾਵਾਂਗੇ ਹੁਣ, ਫਿਰ ਤੁਹਾਨੂੰ ਦੱਸਾਂਗੇ ਪਾਣੀ ਕਰਕੇ ਪ੍ਰੋਬਲਮ ਆਈ ਆ ਜਾਂ ਕੋਈ ਹੋਰ ਦਿੱਕਤ ਹੈ। ਮੈਂ ਚਾਹੁੰਦਾ ਤੁਸੀਂ ਮੇਰੀ ਵੀਡੀਓ ਦੇ ਨਾਲ ਜੁੜੇ ਰਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਜੋ ਵੀ ਮੈਂ ਵੀਡੀਓਜ਼ ਬਣਾਉਂਦਾ ਉਹਦੇ ਉੱਤੇ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ, ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ। ਤੁਸੀਂ ਉਹ ਚੀਜ਼ ਤੋਂ ਬਚਾਓ ਕਰਕੇ ਆਪਣੇ ਬੂਟੇ ਲਾ ਸਕਦੇ ਆ, ਠੀਕ ਆ। ਦੇਖੋ ਕਿੰਨੇ ਬੂਟੇ ਖੜੇ ਆ। ਅੱਗੇ ਮੈਂ ਬੇਲਾਂ ਲਾਈਆਂ ਹੋਈਆਂ ਨੇ ਕਰੇਲੇ ਦੀਆਂ, ਹਨਾ, ਇਸੀ ਤਰੀਕੇ ਨਾਲ ਲਾਈਆਂ, ਵਧੀਆ ਗਰੋਥ ਕਰ ਰਹੀਆਂ ਹਨ, ਫਲ ਦੇ ਉੱਤੇ ਆ ਚੁੱਕੀਆਂ ਨੇ, ਵਧੀਆ ਹਾਈਟ ਕੱਢ ਗਈਆਂ, ਹਨਾ। ਆਹ ਦੇਖੋ ਤੁਸੀਂ ਜਿੰਨੇ ਵੀ ਲਾਏ ਹੋਏ, ਸਿਰਫ ਆਹੀ ਚੀਜ਼ ਆ, ਮਿੱਟੀ ਨਹੀਂ ਆਪਾਂ ਨੇ ਇਸ ਵਾਰੀ ਇਸਤੇਮਾਲ ਕੀਤੀ, ਕਿਉਂਕਿ ਮਿੱਟੀ ਚੱਕ ਕੇ ਛੱਤ ਤੇ ਚੜਾਉਣੀ ਵੀ ਔਖੀ ਆ, ਫਿਰ ਉਤਾਰ ਕੇ ਖਾਦ ਖੂਦ ਮਿਕਸ ਕਰਨੀ ਵੀ ਬਹੁਤ ਔਖੀ ਲੱਗਦੀ ਹੈ ਆਪਾਂ ਨੂੰ। ਇਹ ਫਟਾਫਟ ਭੁਰ ਭੁਰੀ ਜਿਹੀ ਹੋ ਜਾਂਦੇ। ਜਦ ਵੀ ਤੁਸੀਂ ਆਪਣੇ ਗਾਰਡਨ ਦੇ ਵਿੱਚ ਆਉਂਦੇ ਆ, ਪੱਤੇ ਪੁੱਠੇ ਕਰਕੇ ਜ਼ਰੂਰ ਦੇਖਿਆ ਕਰੋ, ਕਿਉਂਕਿ ਗਰਮੀ ਦੇ ਵਿੱਚ ਜਿਹੜਾ ਸੁੰਡੀ ਦਾ, ਕੀੜੇ ਦਾ ਅਟੈਕ ਹੋਣਾ, ਪੱਤੇ ਥੱਲੇ ਵਾਲੇ ਪਾਸੋਂ ਹੋਊਗਾ। ਦੇਖੋ ਚਿੱਟਾ ਚਿੱਟਾ ਜਿਹਾ ਹੋਇਆ, ਆਪਾਂ ਨੇ ਸਪਰੇਅ ਕਰੀ ਸੀ, ਇੰਜਾਈਮ ਜਿਹੜੇ ਘਰ ਤੋਂ ਬਣਾਏ, ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਮੈਂ ਤੁਹਾਨੂੰ, ਸਾਰੇ ਮਰ ਗਏ ਜਰਮ। ਉਹਦਾ ਅਸਰ ਵੀ ਹੋਊਗਾ ਥੋੜ੍ਹਾ ਬਹੁਤਾ, ਉਹਦੀ ਵੀ ਹੋਊਗੀ ਜਿਹੜਾ ਚਿੱਟਾਪਨ ਨਜ਼ਰ ਆ ਰਿਹਾ ਹੈ ਨਾ। ਜਦ ਆਪਾਂ ਸਪਰੇਹਾਂ ਕਰਦੇ ਹਾਂ ਉਹ ਵਾਲੀਆਂ, ਪੌਦਿਆਂ ਨੂੰ ਐਨਰਜੀ ਮਿਲਦੀ ਆ, ਕਿਉਂਕਿ ਆਪਾਂ ਨੇ ਘਰ ਦੇ ਫਲ ਛਿਲਕਿਆਂ ਤੋਂ ਹੀ ਤਿਆਰ ਕਰੀਆਂ ਹੋਈਆਂ ਸਪਰੇਹਾਂ ਨੇ ਇਹ। ਲੱਸੀ ਹੋ ਗਈ, ਐਨਰਜੀ ਵੀ ਮਿਲਦੀ ਹੈ ਅਤੇ ਪੌਦੇ ਵੀ ਵਧੀਆ ਚੱਲਦੇ ਨੇ। ਤੁਸੀਂ ਦੇਖ ਚੱਲ ਵੀ ਰਹੇ ਨੇ ਜਿੰਨੇ ਵੀ ਨੇ। ਵੀਡੀਓ ਵਧੀਆ ਲੱਗਦੀ ਹੈ, ਫਿਰ ਤੋਂ ਕਹੂੰਗਾ ਲਾਈਕ ਕਰੋ। ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਅਤੇ ਜਦ ਤੁਸੀਂ ਕਮੈਂਟ ਕਰਦੇ ਆ ਵਧੀਆ, ਜੇ ਤੁਹਾਡੇ ਕੋਲ ਵਧੀਆ ਜਾਣਕਾਰੀ ਹੈ ਤੁਸੀਂ ਮੈਨੂੰ ਵੀ ਦਿਓ, ਮੈਂ ਵੀ ਤੁਹਾਡੇ ਨਾਲ ਫਿਰ ਅੱਗੇ ਉਸ ਤਰ੍ਹਾਂ ਦੀ ਵੀਡੀਓ ਬਣਾ ਕੇ ਸ਼ੇਅਰ ਕਰੂੰਗਾ। ਨੈਕਸਟ ਵੀਡੀਓ ਵਿੱਚ ਵਧੀਆ ਜਾਣਕਾਰੀ ਦੇ ਨਾਲ ਫਿਰ ਤੁਹਾਡੇ ਨਾਲ ਆਪਾਂ ਰੂਬਰੂ ਹੋਵਾਂਗੇ। ਤਾਂ ਅੱਜ ਇਜਾਜ਼ਤ ਦਿਓ ਮੈਨੂੰ।